ਵਿਧਾਨ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੀਪੀ ਸਿੰਘ ਨੂੰ ਖੰਨਾ ਸ਼ਹਿਰ ਦੇ ਵਿੱਚੋਂ ਮਿਲ ਰਿਹਾ ਭਰਵਾਂ ਹੁਲਾਰਾ। ਜਿੱਧਰ ਵੀ ਜਾਂਦੇ ਨੇ, ਉੱਧਰ ਹੀ ਦੁਕਾਨਦਾਰ ਇਕੱਠੇ ਹੋ ਕੇ ਜੀਪੀ ਸਿੰਘ ਨੂੰ ਜਿੱਥੇ ਸਰੋਪੇ ਪਾ ਕੇ ਉਹਨਾਂ ਦਾ ਸਵਾਗਤ ਕਰਦੇ ਨੇ, ਉੱਥੇ ਹੀ ਦੁਕਾਨਦਾਰਾਂ ਵੱਲੋਂ ਕਿਤੇ ਕੇਕ ਕੱਟਿਆ ਜਾ ਰਿਹਾ ਹੈ ਤੇ ਕਿਤੇ ਉਹਨਾਂ ਦਾ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ। ਇੱਕ ਅਲੱਗ ਹੀ ਜੋਸ਼ ਜਿਹੜਾ ਹੈ ਕਾਰਿਆਕਰਤਾਵਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਚਾਰੇ ਪਾਸੇ ਆਮ ਆਦਮੀ ਪਾਰਟੀ ਦੀ ਜੈਕਾਰਿਆਂ ਦੀ ਗੂੰਜ ਵੀ ਤੁਹਾਨੂੰ ਖੰਨਾ ਸ਼ਹਿਰ ਦੇ ਵਿੱਚ ਸੁਣਾਈ ਦੇਵੇਗੀ। ਅੱਜ ਚਾਂਦਲਾ ਮਾਰਕੀਟ ਦੇ ਵਿੱਚ ਜਿਵੇਂ ਹੀ ਕੈਂਡੀਡੇਟ ਜੀਪੀ ਅਤੇ ਹਲਕਾ ਵਿਧਾਇਕ ਸਰਦਾਰ ਤਰਨਪ੍ਰੀਤ ਸੋਹਨ ਨੇ ਗੇੜਾ ਲਗਾਇਆ ਤਾਂ ਦੁਕਾਨਦਾਰਾਂ ਨੇ ਐਮਐਲਏ ਅਤੇ ਜੇਪੀ ਸਿੰਘ ਦਾ ਕੇਕ ਜਿਹੜਾ ਹੈ ਉਹਨਾਂ ਨੂੰ ਕੱਟ ਕੇ ਉਹਨਾਂ ਦਾ ਮੂੰਹ ਮਿੱਠਾ ਕਰਾਇਆ ਅਤੇ ਉਹਨਾਂ ਦੇ ਨਾਲ ਖੰਨਾ ਸ਼ਹਿਰ ਦੀਆਂ ਮਹਾਨ ਸ਼ਖਸੀਅਤਾਂ ਉਹਨਾਂ ਨਾਲ ਹੌਲੀ ਹੌਲੀ ਜੁੜਦੀਆਂ ਜਾ ਰਹੀਆਂ ਨੇ। ਇੱਕ ਅਲੱਗ ਹੀ ਲਹਿਰ ਖੰਨਾ ਸ਼ਹਿਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੇਖਣ ਨੂੰ ਮਿਲ ਰਹੀ ਹੈ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਵੱਲੋਂ ਵੀ ਜਿਹੜਾ ਹੈ ਦਿਨ ਰਾਤ ਮਿਹਨਤ ਕੀਤੀ ਜਾ ਰਹੀ ਹੈ।
ਹਾਂਜੀ ਵੀਰ ਜੀ। ਜਿਹੜਾ ਅੱਜ ਚਾਂਦਲਾ ਮਾਰਕੀਟ ਦਾ ਦੌਰਾ ਕੀਤਾ, ਕੀ ਕੁਛ ਲੱਗਦਾ?
ਬਹੁਤ ਜ਼ਿਆਦਾ ਪਿਆਰ, ਬਹੁਤ ਜ਼ਿਆਦਾ ਹਰਸ਼ੋੱਲਾਸ ਦੇਖਣ ਨੂੰ ਮਿਲ ਰਿਹਾ ਹੈ ਔਰ ਇਸ ਪਿਆਰ ਦਾ ਔਰ ਇੰਨੇ ਚਾਅ ਦਾ ਕਰਜ਼ਾ ਮੈਨੂੰ ਨਹੀਂ ਲੱਗਦਾ ਅਸੀਂ ਸੱਤ ਜਨਮ ਲੈ ਕੇ ਵੀ ਮੋੜ ਪਾਵਾਂਗੇ। ਖੰਨੇ ਨੇ ਗਦਗਦ ਕਰਾਤਾ, ਖੰਨੇ ਨੇ ਸਵਾਦ ਲਿਆਤਾ। ਮੈਂ ਸਿਰ ਝੁਕਾ ਕੇ ਆਪਣੇ ਖੰਨਾ ਵਾਸੀਆਂ ਦੇ ਚਰਨਾਂ ਦੇ ਵਿੱਚ ਇਸ ਗੱਲ ਲਈ ਧੰਨਵਾਦ ਵੀ ਕਰਦਾ, ਸਿਜਦਾ ਕਰਦਾ ਕਿ ਜਿੰਨਾ ਪਿਆਰ ਸਤਿਕਾਰ ਸਾਨੂੰ ਖੰਨੇ ਨੇ ਦਿੱਤਾ ਹੈ, ਮੈਂ ਕਹਿੰਦਾ ਜੀ, ਮੈਂ ਪਹਿਲਾਂ ਵੀ ਕਿਹਾ, ਸੱਤ ਜਨਮ ਲੈ ਕੇ ਦੇਣ ਨਹੀਂ ਜੀ ਦੇ ਸਕਦਾ।
ਕਿੰਨਾ ਕੁ ਪਿਆਰ ਮਿਲ ਰਿਹਾ ਖੰਨੇ ਦੇ ਵਿੱਚ?
ਅੱਜ ਬਹੁਤ ਪਿਆਰ ਮਿਲ ਰਿਹਾ ਕਿਉਂਕਿ ਚਾਂਦਲਾ ਮਾਰਕੀਟ 'ਚ ਆਏ ਆ। ਸਾਡੇ ਬਹੁਤ ਹੀ ਮਿਹਨਤੀ ਐਮਐਲਏ ਚੌਂਦ ਸਾਹਿਬ, ਉਹ ਉਚੇਚੇ ਤੌਰ ਤੇ ਅੱਜ ਸਾਰੇ ਮਾਰਕੀਟ ਦਾ ਦੌਰਾ ਕਰ ਰਹੇ ਆ, ਕਿਉਂਕਿ ਸੋਹਨ ਸਾਹਿਬ ਨੇ ਜਿਹੜੇ ਸੋਹਨ ਸਾਹਿਬ ਸਾਡੇ ਖੰਨਾ 'ਚ ਕੰਮ ਕੀਤੇ ਆ, ਉਹ ਬੜੇ ਸ਼ਲਾਘਾਯੋਗ ਕੰਮ ਕੀਤੇ ਆ। ਅੱਜ ਪੂਰਾ ਹੰਗਾਰਾ ਸ਼ਹਿਰ ਨਿਵਾਸੀ ਦੇ ਰਹੇ ਨੇ, ਕਿਉਂਕਿ ਜੋ ਕੰਮ ਖੰਨੇ ਲਈ ਕੀਤਾ ਤੇ ਪੂਰੇ ਪੰਜਾਬ ਲਈ ਭਗਵੰਤ ਮਾਨ ਜੀ ਨੇ ਕੀਤਾ, ਉਹ ਸਹੀ ਮਾਇਨੇ 'ਚ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਸਾਨੂੰ ਪੂਰੀ ਆਸ ਹੈ ਵੀ ਖੰਨਾ ਅਸੀਂ ਬਹੁਤ ਵਧੀਆ ਵੋਟਾਂ ਨਾਲ ਜਿੱਤਾਂਗੇ।
ਇਨਕਲਾਬ।